ਵੀ ਮੁੜ ਸਿੱਧੀ ਹੋ ਰਹੀ ਹੈ ਜੀ ਰਾਜਨੀਤੀ?
ਤੁਸੀਂ ਹੁਣ ਲਾਅ ਐਂਡ ਆਰਡਰ ਦੀ
ਸਿੱਧੂ ਜੀ ਨੂੰ ਪੁੱਛਣਾ ਪਏਗਾ। ਸਿੱਧੂ ਜੀ ਹਜੇ ਆਪਣੇ ਮੂਡ 'ਚ ਨੇ, ਕਿਉਂਕਿ ਬਹੁਤ ਵਾਰ ਸਰਕਾਰਾਂ ਬਣਾ ਚੁੱਕੇ, ਪਰ ਜਦੋਂ ਐ ਲੱਗਦਾ ਹੈ ਕਿ ਹੁਣ ਜਿਹੜੇ ਸਟੇਜ ਤੋਂ ਉਹ ਬੋਲਦੇ ਆ, ਅਸੀਂ ਆ ਕੇ ਇਹ ਕਰਾਂਗੇ, ਤੇ ਜਦੋਂ ਉਹ ਹੁੰਦਾ ਨਹੀਂ, ਉਹਨਾਂ ਨੂੰ ਲੱਗਦਾ ਹੈ ਕਿ ਮੈਂ ਪਾਪ ਦਾ ਭਾਗੀਦਾਰੀ ਬਣ ਗਿਆ। ਉਹ ਬੰਦਾ ਉਦੋਂ ਹੀ ਆਊਗਾ ਜਦੋਂ ਉਹਨੂੰ ਕੋਈ ਵੀ ਬੰਦਾ ਜ਼ਿੰਮੇਵਾਰੀ ਦੇਵੇਗਾ ਕਿ ਆਹ ਚੱਕ ਜ਼ਿੰਮੇਵਾਰੀ, ਪੰਜਾਬ ਸੁਧਾਰ, ਅਸੀਂ ਤੇਰੇ ਨਾਲ। ਅਸੀਂ ਕਦੇ ਲਾਈਫ 'ਚ ਨਾ ਅਸੀਂ ਪੋਲੀਟੀਸ਼ੀਅਨ ਆ, ਨਾ ਅਸੀਂ ਕਿਸੇ ਸੋਚਦੇ ਹਾਂ। ਸਾਡਾ ਕੋਈ ਮਨਸ਼ਾ ਨਹੀਂ ਹੈ। ਸਾਡਾ ਮਨਸ਼ਾ ਪੰਜਾਬ ਤੇ ਪੰਜਾਬੀਅਤ ਹੈ, ਅਸੀਂ ਉਹਦੇ ਤੇ ਬੋਲਦੇ ਹਾਂ। ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਊਂਡੇਸ਼ਨ ਖੋਲ ਕੇ ਵੀ ਪੰਜਾਬ ਦਾ ਭਲਾ ਕਰ ਲੇਗਾ, ਪਰ ਸਾਡੇ ਕੋਲ 500 ਕਰੋੜ ਨਹੀਂ ਹੈ ਵੀ ਜਿਹੜੇ ਅਸੀਂ 500 ਕਰੋੜ ਦੇ ਕੇ ਸੀਐਮ ਦੀ ਕੁਰਸੀ ਤੇ ਬੈਠੀਏ। ਅਸੀਂ ਉਹਦੀ ਮਾਰ ਖਾਂਦੇ ਹਾਂ ਤੇ ਖਾਂਦੇ ਰਵਾਂਗੇ, ਪਰ ਸਾਨੂੰ ਕੋਈ ਫਰਕ ਨਹੀਂ।
ਹੈਰੀਖੇੜੀ ਦੀ ਜਿਹੜੀ ਜ਼ਮੀਨ ਹੈ, ਉਸ ਨੂੰ ਲੈ ਕੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਕਰਨ ਜਾ ਰਹੇ ਹੋ?
ਦੀ ਮੁਲਾਕਾਤ
ਜੀ, ਜਿਹੜੀ ਸਾਰੀ ਸ਼ਿਵਾਲਿਕ ਰੇਂਜ ਹੈ, ਜਿੱਥੇ ਮੈਂ ਨਾਮ ਨਹੀਂ ਲੈਣਾ, ਵੱਡੇ ਵੱਡੇ ਤੁਹਾਡੀਆਂ ਤੋਪਾਂ ਦੇ, ਹਰ ਸਰਕਾਰ ਦੀਆਂ ਤੋਪਾਂ ਦੇ, ਵੱਡੇ ਵੱਡੇ ਲੋਕਾਂ ਦੇ, ਵੀਵੀਆਈਪੀਜ਼ ਦੀਆਂ ਦੱਬੀਆਂ ਹੋਈਆਂ ਜ਼ਮੀਨਾਂ ਨੇ। ਉਹ ਹਜੇ ਤੱਕ ਉਹ ਲੈਂਡ ਐਕੁਜੀਸ਼ਨ ਐਕਟ ਦੇ ਅੰਡਰ ਤੁਸੀਂ ਨਹੀਂ ਐਕਵਾਇਰ ਕਰ ਸਕਦੇ, ਤੁਹਾਨੂੰ ਕਿਸੇ ਨੇ ਪਰਮਿਸ਼ਨ ਨਹੀਂ ਦਿੱਤੀ
ਮੈਡਮ ਅੱਜ
ਮੈਮ, ਜਿਸ ਜ਼ਮੀਨ ਦੀ ਤੁਸੀਂ ਗੱਲ ਕਰ ਰਹੇ ਹੋ, ਵੱਡੇ ਹੋਟਲ, ਨਾਮੀ ਹੋਟਲ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਫਾਰਮ ਹਾਊਸ, ਕਈ ਵੱਡੇ ਪੁਲਿਸ ਅਧਿਕਾਰੀਆਂ ਦੇ ਫਾਰਮ ਹਾਊਸ ਉਸੇ ਜ਼ਮੀਨ ਦੇ ਉੱਪਰ ਬਣੇ ਹੋਏ ਨੇ।
ਹੈ। ਜੋ ਮਰਜ਼ੀ ਹੋਵੇ ਹੁਣ। ਯੈਸ,
ਉਸੇ ਦੀ ਤੁਸੀਂ ਗੱਲ ਕਰ ਰਹੇ ਹੋ?
ਉਸੇ ਦੀ ਗੱਲ ਕਰ।
ਪਰ ਇਸ ਜ਼ਮੀਨ ਨੂੰ ਲੈ ਕੇ, ਇਸ ਹੋਟਲ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਵੀ ਕਈ ਵਾਰ ਕਹਿ ਚੁੱਕੀ ਹੈ ਕਿ ਅਸੀਂ ਸਬੂਤ ਇਕੱਠੇ ਕਰ ਰਹੇ ਹਾਂ ਕਿ ਘੇਰਾਂਗੇ ਇਹਨੂੰ।
ਅਰੇ, ਉਹ ਤਾਂ ਰੈਗੂਲਰਾਈਜ਼ ਕਰਤੇ, ਗਿਰਾਂਗੇ ਕੀ? ਤੁਸੀਂ ਤਾਂ ਫਾਈਲਾਂ ਕੱਢਦੇ ਹੋ, ਭਗਵੰਤ ਮਾਨ ਸਰਕਾਰ ਕੀ ਕੱਢਦੀ ਹੈ? ਤੂੰ ਚੋਰ ਹੈ, ਤੇਰੀ ਫਾਈਲ ਕੱਢ ਲਈ ਹੈ, ਤੇਰੀ ਫਾਈਲ ਕੱਢ ਕੇ ਮੈਂ ਰੱਖ ਲਈ, ਤੂੰ ਮੇਰੇ ਹਿਸਾਬ ਨਾਲ ਚੱਲ, ਤੂੰ ਮੇਰੇ ਬਾਰੇ ਕੁਝ ਬੋਲ ਨਾ। ਗਰਦਨ ਮਰੋੜ ਕੇ ਬੰਦੇ ਨੂੰ ਫਾਈਲ ਦਿਖਾ ਦਿੰਦੇ ਉੱਤੇ, ਫਿਰ ਫਾਈਲ ਨੀਚੇ। ਅਰੇ, ਹਿੰਮਤ ਹੈ ਤਾਂ ਕਰ ਅੰਦਰ, ਹਿੰਮਤ ਹੈ ਤਾਂ ਚੋਰਾਂ ਨੂੰ ਅੰਦਰ ਕਰਕੇ ਦਿਖਾ। ਬੜੀ ਵੱਡੀਆਂ ਗੱਲਾਂ ਕਰਦਾ ਸੀ, ਜਿਹੜੀਆਂ ਫਾਈਲਾਂ ਨੇ ਖੋਲ, ਪਰ ਉਹਨਾਂ ਤੇ ਐਕਸ਼ਨ ਤਾਂ ਲੈ। ਜੋ ਮਰਜ਼ੀ ਹੋਵੇ, ਮੈਂ ਕਹਿੰਦੀ ਕਿਸੇ ਦੀ ਹੋਵੇ।
ਮੈਡਮ, ਅੱਜ ਦੀ ਮੁਲਾਕਾਤ ਤੋਂ ਬਾਅਦ ਮੰਨਿਆ ਜਾਏ ਕਿ ਨਵਜੋਤ ਕੌਰ ਸਿੱਧੂ ਰਾਜਨੀਤੀ 'ਚ ਮੁੜ ਤੋਂ ਸਕਰੀय ਹੋਣ ਜਾ ਰਹੇ ਹਨ?
ਮੈਂ ਆਲਰੇਡੀ ਹੋ ਚੁੱਕੀ ਹਾਂ। ਮੈਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਕਿਆ। ਮੈਂ ਦੇਖੋ, ਮੈਂ ਐਂਡ ਤੱਕ ਸਿਰਾ ਲਾਨੀ ਹਾਂ, ਮੈਂ ਰਸਤੇ 'ਚ ਨਹੀਂ ਰੁਕਦੀ, ਮੈਂ ਡਰਾਮਾ ਨਹੀਂ ਮੈਨੂੰ ਕਰਨਾ ਆਉਂਦਾ। ਜੇ ਮੈਂ ਗਈ, ਮੈਂ ਅਮਿਤ ਸ਼ਾਹ, ਮੋਦੀ ਜੀ ਨੂੰ ਅਪੀਲ ਕੀਤੀ ਨਹੀਂ, ਐਂਡ ਮੈਂ ਹਫਤੇ ਦੇ ਅੰਦਰ ਅੰਦਰ ਬੱਚਿਆਂ ਨੂੰ ਉਠਾਇਆ। ਚਿੱਠੀ ਸਭ ਤੋਂ ਪਹਿਲਾਂ ਮੈਨੂੰ ਮਿਲੀ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਮਿਲੀ। ਪਰ ਜੋ ਉਹਨਾਂ ਨੇ ਕਿਹਾ, ਉਹਨਾਂ ਦੀ ਗੱਲ ਮੰਨੀ ਗਈ। ਉਹਨਾਂ ਨੇ ਕ੍ਰੈਕਰਸ ਚਲਾਏ ਐਂਡ ਮੈਂ ਆਪਣੇ ਸੈਂਟੀਮੈਂਟਸ ਰੱਖੇ, ਪਰ ਮੈਨੂੰ ਅਮਿਤ ਸ਼ਾਹ ਜੀ ਨੇ ਫਿਰ ਬੁਲਾਇਆ, ਮੈਨੂੰ ਰਾਹੁਲ ਗਾਂਧੀ ਜੀ ਨੇ ਵੀ ਬੁਲਾਇਆ, ਮੈਨੂੰ ਪ੍ਰਿਯੰਕਾ ਜੀ ਨੇ ਵੀ ਬੁਲਾਇਆ।
ਸਿੱਧੂ ਜੀ ਵੀ ਮੁੜ ਸਿੱਧੀ ਹੋ ਰਹੇ ਹੈ ਜੀ
ਤੁਸੀਂ ਹੁਣ Law and order the
Sidhu ji ਨੂੰ ਪੁੱਛਣਾ ਪਏਗਾ। ਸਿੱਧੂ ਜੀ ਹਜੇ ਆਪਣੇ ਮੂਡ 'ਚ ਨੇ, ਕਿਉਂਕਿ ਬਹੁਤ ਵਾਰ ਸਰਕਾਰਾਂ ਬਣਾ ਚੁੱਕੇ, ਪਰ ਜਦੋਂ ਐ ਲੱਗਦਾ ਹੈ ਕਿ ਹੁਣ ਜਿਹੜੇ ਸਟੇਜ ਤੋਂ ਉਹ ਬੋਲਦੇ ਆ, ਅਸੀਂ ਆ ਕੇ ਇਹ ਕਰਾਂਗੇ, ਤੇ ਜਦੋਂ ਉਹ ਹੁੰਦਾ ਨਹੀਂ, ਉਹਨਾਂ ਨੂੰ ਲੱਗਦਾ ਹੈ ਕਿ ਮੈਂ ਪਾਪ ਦਾ ਭਾਗੀਦਾਰੀ ਬਣ ਗਿਆ। ਉਹ ਬੰਦਾ ਉਦੋਂ ਹੀ ਆਊਗਾ ਜਦੋਂ ਉਹਨੂੰ ਕੋਈ ਵੀ ਬੰਦਾ ਜ਼ਿੰਮੇਵਾਰੀ ਦੇਵੇਗਾ ਕਿ ਆਹ ਚੱਕ ਜ਼ਿੰਮੇਵਾਰੀ, ਪੰਜਾਬ ਸੁਧਾਰ, ਅਸੀਂ ਤੇਰੇ ਨਾਲ।
ਕਾਨੂੰਨ ਵਿਵਸਥਾ ਦੇ ਮਸਲੇ ਤੇ ਤੁਸੀਂ ਹੋਮ ਮਿਨਿਸਟਰ ਦੇ ਨਾਲ ਮਿਲਣ ਜਾ ਰਹੇ ਹੋ ਜਾਂ ਪੀਐਮ ਦੇ ਨਾਲ?
ਜੀ। ਮੈਂ ਪੀਐਮ ਨਾਲ ਲਿਖੀ ਸੀ, ਉਹਨਾਂ ਨੇ ਮਾਫ ਕਰਤੀ ਹੋਮ ਮਿਨਿਸਟਰ, ਐਂਡ ਮੈਂ ਅਮਿਤ ਸ਼ਾਹ ਦੀ ਮੇਰੀ ਆ ਗਈ, ਆਲਰੇਡੀ ਰਿਪਲਾਈ ਆ ਗਿਆ, ਵੈਰੀ ਸੂਨ ਮੈਨੂੰ ਉਹ ਬੁਲਾਉਣਗੇ।
ਪਾਰਟੀ ਬਦਲਣ ਦਾ ਕਿਤੇ ਤੁਹਾਡੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ?
ਅਸੀਂ ਕਦੇ ਲਾਈਫ 'ਚ ਨਾ ਅਸੀਂ ਪੋਲੀਟੀਸ਼ੀਅਨ ਆ, ਨਾ ਅਸੀਂ ਕਿਸੇ ਸੋਚਦੇ ਹਾਂ। ਸਾਡਾ ਕੋਈ ਮਨਸ਼ਾ ਨਹੀਂ ਹੈ। ਸਾਡਾ ਮਨਸ਼ਾ ਪੰਜਾਬ ਤੇ ਪੰਜਾਬੀਅਤ ਹੈ, ਅਸੀਂ ਉਹਦੇ ਤੇ ਬੋਲਦੇ ਹਾਂ। ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਊਂਡੇਸ਼ਨ ਖੋਲ ਕੇ ਵੀ ਪੰਜਾਬ ਦਾ ਭਲਾ ਕਰ ਲੇਗਾ, ਪਰ ਸਾਡੇ ਕੋਲ 500 ਕਰੋੜ ਨਹੀਂ ਹੈ ਵੀ ਜਿਹੜੇ ਅਸੀਂ 500 ਕਰੋੜ ਦੇ ਕੇ ਸੀਐਮ ਦੀ ਕੁਰਸੀ ਤੇ ਬੈਠੀ ਹੈ। ਅਸੀਂ ਉਹਦੀ ਮਾਰ ਖਾਂਦੇ ਹਾਂ ਤੇ ਖਾਂਦੇ ਰਵਾਂਗੇ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ।